ਕੰਮ ਨਹੀਂ ਕਰਦੀ ਗੱਲ ਕਰਦੀ ਆ ਬਹੁਤ ਵਧੀਆ ਕੰਮ ਕਰਦੀ ਹੈ ਬਹੁਤ ਧੰਨਵਾਦ ਜੀ 35 35000 ਦੇ ਮੋਬਾਈਲ ਦਾ ਜਿਹੜਾ ਲਾਭ ਜਣਾ ਬਹੁਤ ਵਧੀਆ ਕੰਮ ਕਰਨਾ ਸਹੀ ਗੱਲ ਹੈ ਜੀ ਬਾਅਦ ਵਿੱਚ ਕਿਸ਼ਤਾਂ ਅਸੀਂ ਦੇਂਦੇ ਰਹਿੰਦੇ ਆ ਤੇ ਨਵਾਂ ਖੁੰਦੀਦਾ ਸਾਡਾ ਸੁਨ ਗੋਮ ਹੋ ਗਈ ਲਾਸਟ ਕੇਸ ਹੈ ਇਹਨਾਂ ਨੇ ਕਹਿ ਲਾਭ ਕੇ ਜੋ ਕਹਿੰਦੇ ਸਾਡੀ ਕੋਈ ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਖਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰਮ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਤੁਸੀਂ ਇਮੀਡੀਏਟਲੀ ਇਸ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਹੋਰ ਉਹਦੇ ਵਿੱਚ ਸਿੰਪਾਂ ਦੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚੱਲਦੇ ਤੇ ਇੱਕ CEIR ਕੋਡ ਨੂੰ ਰਜਿਸਟਰ ਕਰੋ ਦੂਜਾ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣਾਂ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਨ ਦੇ ਸਾਨੂੰ ਦੇਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ کہیں ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਹੈ ਇਸਨੇ ਕਈ ਫੋਨ ਇਦਾਂ ਦੇ ਵੀ ਸਹੀ ਹੈ ਜੋ ਸਾਸੀਂ ਜਮੂਨ ਕਸ਼ਮੀਰ ਤੋਂ ਮੰਗਾਏ ਹਨ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਹਨ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਆਪਣੇ ਨੀਅਰਸਟ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਆਪਸ। थैंक यू। ਹਾਲੇ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਸੰਦੀਪ ਹੈ। ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਬੁਲੰਦ ਦੇ ਵਿੱਚ ਆਮਦ ਗਰੀਨ ਦੇ ਵਿੱਚ ਸੇਵਾ ਨਿਭਾ ਰਿਹਾ ਹਾਂ। ਦੋ ਦਿਨ ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋ ਗਿਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ ਤਾਂ ਵਿਦਿਨ 2 ਤੋਂ 3 ਮੰਥਸ ਮੈਨੂੰ ਇੱਥੋਂ ਕਾਲ ਆਉਂਦੀ ਹੈ ਤੇ ਕਿ ਤੁਹਾਡਾ ਫੋਨ ਲੱਭ ਚੁੱਕਿਆ ਹੈ ਇਹਦੇ ਲਈ ਮੁਖਸਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰ ਦਾ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਮੁਖਸਰ ਪੁਲਿਸ ਡਿਪਾਰਟਮੈਂਟ ਨੂੰ ਥੈਂਕ ਯੂ ਹਾਂਜੀ ਮੇਰਾ ਨਾਮ ਹਰਪ੍ਰੀਤ ਹੈ ਮੇਰਾ 9 ਮੈਨੂੰ ਫੋਨ ਗਿਆ ਚਾ ਸੀ ਤੇ ਅੱਜ ਐਸਐਸਪੀ ਸਾਹਿਬ ਵੱਲੋਂ ਮੈਨੂੰ ਫੋਨ ਬਰਥਡੇ ਤੇ ਇਹਨਾਂ ਵੱਲੋਂ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਫੋਨ ਸਾਰੇ ਮੁਲਾਜ਼ਮਾਂ ਦਾ ਐਸਐਸਪੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ 22 ਦਿਨਾਂ ਦੇ ਵਿੱਚ ਫੋਨ ਲੱਭ ਕੇ ਦਿੱਤਾ ਜੀ ਸਾਡੇ ਵੱਲੋਂ ਬਹੁਤ-ਬਹੁਤ ਜ਼ਿਆਦਾ ਧੰਨਵਾਦ ਜੀ ਥੈਂਕ ਯੂ ਜੀ